ਮੈਂ Balkaur Singh ਬੋਲਦਾ ਪੁੱਤ।
ਹਾਂਜੀ ਹਾਂਜੀ ਹਾਂਜੀ, ਅਹ, ਮੈਂ ਮੈਂ ਨੰਬਰ ਸੇਵ ਕੀਤਾ ਹੋਇਆ ਤੁਹਾਡਾ।
ਓਕੇ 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 ਓਕੇ, ਮੈਂ ਤੁਹਾਡੀ ਮੁਬਾਰਕ ਅੱਜ ਵੇਖੀ ਹੈ ਛੇ ਮਹੀਨਿਆਂ ਬਾਅਦ, ਮੈਂ ਕਿਹਾ।
ਹਾਂ ਹਾਂਜੀ ਅਮ,
Brown Kudi ਦਾ ਵੈਲਡਰ ਗਰਲ ਦੀ ਦੇਖੋ ਕਿੰਨੀ ਹੈ ਚੜ੍ਹਾਈ। ਬਾਪੂ Balkaur Singh ਨੇ ਖੁਦ ਲਾਇਆ ਹਰਪਾਲ ਕੌਰ ਨੂੰ ਫੋਨ। ਜਦੋਂ ਨਿੱਕੇ ਸਿੱਧੂ ਮੂਸੇਵਾਲੇ ਨੇ ਜਨਮ ਲਿਆ ਸੀ ਤਾਂ ਉਸ ਟਾਈਮ ਹਰਪਾਲ ਕੌਰ ਦਾ ਵੈਲਡਰ ਗਰਲ ਨੇ ਵਧਾਈਆਂ ਦਿੱਤੀਆਂ ਸੀ ਨਿੱਕੇ ਸਿੱਧੂ ਮੂਸੇਵਾਲੇ ਦੇ ਹੋਣ ਦੀਆਂ Balkaur Singh ਨੂੰ, ਤਾਂ Balkaur Singh ਨੇ ਉਸ ਟਾਈਮ ਮੈਸੇਜ ਨਹੀਂ ਦੇਖੇ ਹੋਣੇ, ਪਰ ਜਦੋਂ ਛੇ ਸੱਤ ਮਹੀਨਿਆਂ ਬਾਅਦ ਹੁਣ ਜਾ ਕੇ ਬਾਪੂ Balkaur Singh ਨੇ ਹਰਪਾਲ ਕੌਰ ਦਾ ਮੈਸੇਜ ਦੇਖਿਆ ਤਾਂ ਉਸੇ ਟਾਈਮ ਹੀ ਹਰਪਾਲ ਕੌਰ ਨੂੰ ਫੋਨ ਲਾ ਲਿਆ, ਜਿਹਦੀ ਵੀਡੀਓ Brown Kudi ਨੇ ਖੁਦ ਆਪਣੇ ਅਕਾਊਂਟ ਦੇ ਉੱਪਰ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਬਾਪੂ ਬਲਕੌਰ ਕਹਿੰਦਾ ਕਿ ਮੇਥੋਂ ਗਲਤੀ ਹੋ ਗਈ, ਮੈਂ ਤੁਹਾਡਾ ਮੈਸੇਜ ਨਹੀਂ ਦੇ ਸਕਿਆ। ਤੇ ਜਿਸ ਤੋਂ ਬਾਅਦ Brown Kudi ਨੇ ਕਿਹਾ ਕਿ ਅਸੀਂ ਜਲਦੀ ਹੀ ਨਿੱਕੇ ਸਿੱਧੂ ਮੂਸੇਵਾਲੇ ਨੂੰ ਮਿਲਣ ਵਾਸਤੇ, ਉਸ ਨੂੰ ਦੇਖਣ ਵਾਸਤੇ ਤੁਹਾਡੇ ਪਿੰਡ ਆ ਰਹੇ ਹਾਂ। ਤਾਂ ਬਾਪੂ Balkaur Singh ਨੇ ਕਿਹਾ ਕਿ ਤੁਹਾਡਾ ਹੀ ਘਰ ਹੈਗਾ, ਕਦੋਂ ਮਰਜ਼ੀ ਤੁਸੀਂ ਆ ਸਕਦੇ ਹੋਗੇ। ਹੁਣ ਜਲਦੀ ਹੀ Brown Kudi ਨਿੱਕੇ ਸਿੱਧੂ ਮੂਸੇਵਾਲੇ ਨੂੰ ਮਿਲਣ ਵਾਸਤੇ ਮੂਸੇ ਪਿੰਡ ਜਾਊਗੀ। ਬਾਕੀ ਆਪਾਂ ਤੁਹਾਡੇ ਨਾਲ ਅੱਗੇ ਉਹ ਛੋਟੀ ਜਿਹੀ ਵੀਡੀਓ ਵੀ ਸ਼ੇਅਰ ਕਰਾਂਗੇ। ਬਾਕੀ ਤੁਹਾਨੂੰ ਕਿਵੇਂ ਲੱਗੀ ਹੈ ਅੱਜ ਦੀ ਵੀਡੀਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਸਿੱਧੂ ਮੂਸੇਵਾਲੇ ਦੇ ਫੈਨ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।
ਮੈਂ ਮੈਸੇਜ ਕੀਤਾ ਸੀਗਾ ਤੁਹਾਨੂੰ, ਫਿਰ ਮੈਨੂੰ ਪਤਾ ਲੱਗ ਗਿਆ ਸੀ, ਮੈਂ ਕਿਹਾ ਬਿਜ਼ੀ ਹੋਵੋਗੇ ਤੁਸੀਂ।
ਮੈਂ- ਜੀ ਹਾਂਜੀ ਹਾਂ ਹਾਂਜੀ ਬੇਟਾ, ਹਾਂਜੀ, ਉਹ ਠੀਕ ਹੈ, ਘਰ ਪਰਿਵਾਰ ਸਾਰਾ ਠੀਕ, ਚੜ੍ਹਦੀ ਕਲਾ?
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ। ਆਉਣਾ
ਹਾਂ, ਮੈਂ ਨਾ ਹੁਣ ਕੁਦਰਤੀ ਫੋ- ਪੁਰਾਣਾ ਫੋਨ ਮੈਂ ਦੇਖੀ ਜਾਂਦਾ ਸੀ, ਮੈਂ ਕਿਹਾ ਕੁੜੀ ਨੂੰ ਮੈਂ ਤਾਂ ਮੈਸੇਜ ਵੀ ਨਹੀਂ ਕੀਤਾ ਯਾਰ, ਮੈਂ ਤਾਂ ਮਾੜੀ ਗੱਲ ਆ, ਮੈਂ ਕਿਹਾ ਹੁਣੇ ਕਰਦਾ ਫੋਨ।
ਹਾਂਜੀ ਹਾਂਜੀ, ਆਉਣਾ ਹੈ ਅਸੀਂ ਮਿਲਣ ਤੁਹਾਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਤੇਰਾ ਤਾਂ ਘਰ ਹੈ ਭਾਈ, ਜਦੋਂ ਮਰਜ਼ੀ ਆ।
ਉਹ ਉਹ ਅ- ਅਸੀਂ ਫਿਰ ਕਿਹਾ ਵੀ ਅਹ, ਛੋਟਾ ਹੈ ਨਾ ਹਜੇ ਕਾਕਾ, ਵੀ ਸ਼ਾਇਦ।
ਨਾ ਨਾ, ਹੁਣ ਤਾਂ ਕੋਈ ਹੁਣ ਹੁਣ ਤਾਂ ਕੋਈ ਪ੍ਰੋਬਲਮ ਨਹੀਂ, ਹੁਣ ਤਾਂ ਬਹੁਤ ਵਧੀਆ ਹੈ, ਮਤਲਬ ਸਿਹਤ ਸੂਹਤ ਸਾਰੀ ਸਹੀ ਹੈ, ਮਤਲਬ ਕੋਈ ਬਰਥ ਤੋਂ ਬਾਅਦ ਬੇਟਾ ਕੋਈ ਪ੍ਰੋਬਲਮ ਨਹੀਂ ਆਈ ਕਿਸੇ ਕਿਸਮ ਦੀ ਵੀ।
ਹਾਂਜੀ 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 ਹਾਂਜੀ।
ਤੇ ਹੈਲਦੀ ਹੈ। ਮੈਂ ਕੱਲ ਹੀ ਮੈਡੀਕਲ ਚੈੱਕਅਪ।